ਦੋਸਤੋ, ਤੁਸੀਂ ਅਕਸਰ ਦੁਨੀਆ ਦੇ ਵਿੱਚ ਦੇਖਿਆ ਹੋਊਗਾ ਕਿ ਜਿਨ੍ਹਾਂ ਕੰਪਨੀਆਂ ਨੇ, ਜਿਹੜੀਆਂ ਸੰਸਥਾਵਾਂ ਨੇ, ਜਿਹੜੇ ਫਾਈਨਾਂਸ ਦੇ ਵਿੱਚ ਡੀਲ ਕਰਦੀਆਂ ਨੇ, ਉਹਨਾਂ ਨੇ ਆਪਣੇ ਰਿਕਵਰੀ ਵਾਸਤੇ ਕੁਝ ਬੰਦੇ ਸਿਲੈਕਟ ਕੀਤੇ ਹੁੰਦੇ ਆ। ਉਹ ਲੋਕਾਂ ਤੋਂ ਪੈਸਾ ਲੈਣ ਜਾਂਦੇ ਆ। ਕੋਈ ਵੀ ਐਸੀ ਸੰਸਥਾ ਕਿ ਜਿਹੜੀ ਪੈਸਾ ਦੇਣ ਵਾਸਤੇ ਬੰਦਿਆਂ ਨੂੰ ਲੱਭੇ, ਉਹ ਸੰਸਥਾ ਦਾ ਇੱਕੋ ਇੱਕ ਨਾਮ ਹੈ L I C of India, Bharatiya Jeevan Bima Nigam. ਦੋਸਤੋ, ਮੈਂ ਇੱਕ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਮੇਰੇ ਕੋਲੇ ਮੇਰੇ ਬੀਐਮ ਸਾਹਿਬ ਦਾ ਫੋਨ ਆਇਆ ਕਿ Jaswindersingh, ਤੁਹਾਡੇ ਕੋਲੇ ਇੱਕ ਕਾਲ ਆਵੇਗੀ, ਸਰ ਦੀ ਥੋੜ੍ਹਾ ਮਦਦ ਕਰਨਾ। ਮੈਂ ਕਿਹਾ ਸਰ ਜ਼ਰੂਰ। ਅਤੇ ਮੈਨੂੰ ਰਾਜਸਥਾਨ ਦੀ ਇੱਕ ਡਿਵੀਜ਼ਨ ਚੋਂ ਫੋਨ ਆਇਆ ਕਿ ਤੁਹਾਡੇ ਪਿੰਡ ਇਸ ਨਾਮ ਦਾ ਇੱਕ ਬੰਦਾ ਰਹਿੰਦਾ, ਉਹਨੇ ਸਾਡੇ ਇੱਥੇ ਪਾਲਿਸੀ ਕਰਵਾਈ ਹੋਈ ਹੈ, ਪਰ ਉਹ ਪਾਲਿਸੀ ਦਾ ਟਾਈਮ ਪੂਰਾ ਹੋ ਚੁੱਕਿਆ ਅਤੇ ਬੰਦਾ ਪੈਸੇ ਲੈਣ ਲਈ ਨਹੀਂ ਆਇਆ। ਇਸ ਬੰਦੇ ਨੂੰ ਲੱਭ ਕੇ ਮਿਲੋ ਅਤੇ ਇਹਦੇ ਪੇਪਰ ਭੇਜ ਕੇ ਇਹਦੀ ਪੇਮੈਂਟ ਜਲਦੀ ਤੋਂ ਜਲਦੀ ਕਰਾਈ ਜਾਵੇ। ਮੈਨੂੰ ਵੀ ਇੱਕ ਦਿਨ ਲੱਗ ਗਿਆ ਬੰਦੇ ਨੂੰ ਟਰੇਸ ਕਰਨ ਦੇ ਲਈ, ਅਤੇ ਮੈਨੂੰ ਉਹਨਾਂ ਟਰੇਸ ਕਰਦੇ ਕਰਦੇ ਵੀ ਸਰ ਦੇ ਦੋ ਤਿੰਨ ਫੋਨ ਆਏ ਕਿ ਕੀ ਉਹ ਬੰਦਾ ਤੁਹਾਨੂੰ ਮਿਲ ਗਿਆ? ਦੋਸਤੋ, ਤੁਹਾਨੂੰ ਹੈਰਾਨੀ ਹੋਵੇਗੀ ਕਿ L I C of India ਬੰਦਿਆਂ ਨੂੰ ਕਿਵੇਂ ਲੱਭ ਲੱਭ ਕੇ ਪੇਮੈਂਟਾਂ ਦੇ ਰਹੀ ਹੈ, ਅਤੇ ਉਹ ਬੰਦਾ ਆਸਟ੍ਰੇਲੀਆ ਗਿਆ ਹੋਇਆ ਸੀਗਾ ਕਿ ਜਿਸ ਦਿਨ ਆਇਆ ਉਸ ਦਿਨ ਹੀ ਅਸੀਂ ਪੇਪਰ ਦਿੱਤੇ ਅਤੇ ਐਲ I C ਨੇ ਉਹਦੀ ਪੇਮੈਂਟ ਲੱਭ ਕੇ ਦਿੱਤੀ। ਇਹ L I C of India the strength ਹੈ। ਹੋਰ ਕੰਪਨੀਆਂ ਦੇ ਵਿੱਚ, ਹੋਰ ਵਿੱਤੀ ਸੰਸਥਾਵਾਂ ਦੇ ਵਿੱਚ ਪੈਸੇ ਲੈਣ ਵਾਲੇ ਰੱਖੇ ਜਾਂਦੇ ਹੈ, ਪੈਸੇ ਕਢਾਉਣ ਵਾਲੇ ਰੱਖੇ ਜਾਂਦੇ ਹੈ, ਰਿਕਵਰੀ ਕਰਨ ਵਾਸਤੇ ਰੱਖੇ ਜਾਂਦੇ ਹੈ, ਪਰ ਐਲ I C ਦੇ ਵਿੱਚ ਐਸੇ ਬੰਦੇ ਆਉਂਦੇ ਹੈ ਕਿ ਜਿਹੜੇ ਤੁਹਾਨੂੰ ਯਾਦ ਕਰਾਉਣ ਵਾਸਤੇ ਆਉਂਦੇ ਹੈ ਕਿ ਤੁਹਾਡੀ ਪੇਮੈਂਟ ਅਸੀਂ ਦੇਣੀ ਹੈ, ਕਿਰਪਾ ਕਰਕੇ ਸਾਨੂੰ ਪੇਪਰ ਦਿਓ ਅਤੇ ਆਪਣੀ ਪੇਮੈਂਟ ਲਓ। ਇਹ ਹੈ L I C of India, L I C of India. Thank you.